ਸੋ ਮੇਰੀ ਸਾਰੇ ਹੀ ਸਾਥੀਆਂ ਨੂੰ ਬੇਨਤੀ ਆ ਵੀ ਅੱਜ ਆਪਣਾ ਜਿਹੜਾ ਉਹ ਸੰਘਰਸ਼ ਸ਼ੁਰੂ ਹੋਇਆ, ਆਪਾਂ ਮਾਨਯੋਗ ਡੀਸੀ ਸਾਹਿਬ ਨੂੰ ਆਪਣਾ ਮੰਗ ਪੱਤਰ ਸੌਂਪਿਆ ਵਾ, ਜਿਹਦੇ ਵਿੱਚ ਆਪਾਂ ਆਪਣੀ ਮੰਗ ਰੱਖ ਦਿੱਤੀ ਆ ਵੀ ਸਾਡਾ ਨੀਲੇ ਝੰਡੇ ਜਾਂ ਚਰੰਗੇ ਝੰਡੇ ਜਾਂ ਵੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਕਿਉਂਕਿ ਇਹ ਇੱਕ ਸੰਸਥਾਵਾਂ ਦੇ ਜਿਹੜੇ ਨਿਸ਼ਾਨ ਆ, ਜਿੱਦਾਂ ਸਾਰੀਆਂ ਸੰਸਥਾਵਾਂ ਦੇ ਨਿਸ਼ਾਨ ਆ, ਉਹ ਤਾਂ ਆਪਣੀ ਵੀ ਜਥੇਬੰਦੀ ਦਾ ਇੱਕ ਨਿਸ਼ਾਨ ਹੈਗਾ। ਪਰ ਮੈਂ ਚਾਹਣਾ ਬਈ ਕਿਸੇ ਵੀ ਜਥੇਬੰਦੀ ਦਾ ਨਿਸ਼ਾਨ ਜਿਹੜਾ ਉਹ ਤੀਰਥ ਦੇ ਉੱਤੇ ਨਾ ਲੱਗੇ। ਜੋ ਸਾਡੇ ਸੰਤ ਮਹਾਪੁਰਸ਼ ਸਨਾਤਨ ਪੁਰਾਤਨ ਸਾਨੂੰ ਨਿਸ਼ਾਨ ਦੇ ਕੇ ਗਏ ਆ, ਲਾਲ ਰੰਗ ਦਾ ਝੰਡਾ ਉੱਤੇ ਤੀਰ ਕਮਾਨ ਦਾ ਨਿਸ਼ਾਨ, ਉਹੋ ਹੀ ਤੀਰਥ ਦੇ ਉੱਤੇ ਚੜਨਾ ਚਾਹੀਦਾ। ਤੁਸੀਂ ਸਾਰੇ ਇਸ ਗੱਲ ਦੇ ਨਾਲ ਸਹਿਮਤ ਹੋ ਨਾ ਭਾਈ?